ਇਹ ਇੱਥੋਂ ਦੀਆਂ ਔਰਤਾਂ ਵੀ ਚੱਕ ਕੇ ਜਾਂਦੇ ਸੀ। ਤੇ ਔਰਤਾਂ ਨੂੰ ਕਿਉਂ ਚੱਕਿਆ ਜਾਂਦਾ ਸੀ? ਕਿਉਂਕਿ ਹਵਸ ਦੇ ਭੁੱਖੇ ਸੀਗੇ ਤੇ ਜਦੋਂ ਇਹਨਾਂ ਦਾ ਆਪਦੀਆਂ ਦੇਸ਼ ਦੀਆਂ ਔਰਤਾਂ ਤੋਂ ਮਨ ਭਰ ਜਾਂਦਾ ਸੀ ਤੇ ਦੂਜੇ ਦੇਸ਼ ਦੀਆਂ ਔਰਤਾਂ ਨੂੰ ਚੱਕ ਲਿਆਉਂਦੇ ਸੀ। ਤੇ ਆਪ ਹੀ ਨਹੀਂ ਸੀ ਰੱਖਦੇ, ਭਾਰਤ ਦੀਆਂ ਔਰਤਾਂ ਨੂੰ ਯੂਰਪ ਤੱਕ ਵੇਚਿਆ ਜਾਂਦਾ ਰਿਹਾ ਇਹਨਾਂ ਦੁਆਰਾ, ਮਿਡਲ ਈਸਟ ਤੇ ਯੂਰਪ ਤੱਕ ਵੇਚੀਆਂ ਜਾਂਦੀਆਂ ਰਹੀਆਂ। ਤੇ ਅਹਿਮਦ ਸ਼ਾਹ ਅਬਦਾਲੀ ਦਾ ਤਾਂ ਇਹ ਹਿਸਾਬ ਸੀ ਨਾ, ਉਹ ਲੋਕਾਂ ਦੇ ਭਾਂਡੇ ਵੀ ਨਹੀਂ ਸੀ ਛੱਡਦਾ ਹੁੰਦਾ ਘਰਾਂ ਦੇ ਵਿੱਚ, ਘਰਾਂ ਚੋਂ ਭਾਂਡੇ ਤੱਕ ਅਹਿਮਦ ਸ਼ਾਹ ਅਬਦਾਲੀ ਲੈ ਜਾਂਦਾ ਸੀਗਾ। ਤੇ ਇੱਕ ਵਾਰ ਦੀ ਘਟਨਾ ਕਿ ਉਹਨੇ ਇੰਨੇ ਕੁ ਭਾਂਡੇ ਇਕੱਠੇ ਕਰ ਲਏ ਸੀ ਨਾ, ਤੇ ਲਾਹੌਰ ਦੇ ਕਿਲ੍ਹੇ ਦੇ ਵਿੱਚ ਭਾਂਡਿਆਂ ਦਾ ਢੇਰ ਲੱਗ ਗਿਆ ਸੀ। ਤੇ ਉਹ ਹੈਰਾਨ ਸੀਗਾ, ਉਹ ਸੋਚਾਂ 'ਚ ਡੁੱਬਿਆ ਸੀ ਕਿ ਇੰਨੇ ਭਾਂਡੇ ਮੈਂ ਲੈ ਕੇ ਕਿਵੇਂ ਜਾਊਂਗਾ ਆਪਦੇ ਦੇਸ਼। ਐਗਜ਼ਾਮਪਲ ਦੇ ਤੌਰ ਤੇ ਜੇ ਮਗਧ ਦੇ ਰਾਜੇ ਨੇ ਕਿਸੇ ਦੂਜੇ ਰਾਜੇ ਤੇ ਹਮਲਾ ਕਰਨਾ ਨਾ, ਉਹ ਉਹਦਾ ਸਾਰਾ ਸ਼ਹਿਰ ਉਜਾੜ ਦੂਗਾ, ਉਹਦੇ ਘਰ ਢਾਹ ਦੂਗਾ, ਅੱਗਾਂ ਤੱਕ ਲਾ ਦੂਗਾ, ਪਰ ਮੰਦਰ ਨੂੰ ਕੁਛ ਨਹੀਂ ਕਹੂਗਾ। ਤੇ ਉਹਦੇ ਇਹੀ ਰੀਜ਼ਨ ਸੀਗਾ ਕਿ ਜਿਹੜੀਆਂ ਧਾਰਮਿਕ ਪੁਸਤਕਾਂ ਸੀ ਜਾਂ ਜਿਹੜੇ ਇਤਿਹਾਸਕ ਦਸਤਾਵੇਜ਼ ਸੀ, ਉਹ ਮੰਦਰਾਂ 'ਚ ਸੰਭਾਲ ਕੇ ਰੱਖ ਦਿੱਤੇ ਜਾਂਦੇ ਸੀ ਕਿ ਇੱਥੇ ਸੇਫ ਰਹਿਣਗੇ। ਪਰ ਜਦੋਂ ਵਿਦੇਸ਼ੀ ਆਏ ਆ ਨਾ, ਤੇ ਉਹਨਾਂ ਨੇ ਟਾਰਗੇਟ ਹੀ ਮੰਦਰਾਂ ਨੂੰ ਕੀਤਾ, ਉਹਨਾਂ ਨੂੰ ਲੁੱਟਿਆ ਵੀ ਆ, ਲੁੱਟਣ ਤੋਂ ਬਾਅਦ ਢਾਹ ਢੇਰੀ ਵੀ ਕੀਤਾ ਤੇ ਜਿਹੜਾ ਉੱਥੇ ਇਤਿਹਾਸਕ ਪੁਸਤਕਾਂ ਸੀ ਉਹਨਾਂ ਨੂੰ ਅੱਗ ਲਾ ਦਿੱਤੀ ਗਈ। ਤੇ ਉਹਦੇ ਵਿੱਚ ਇੱਕ ਮੂਰਤੀ ਉਸ ਟਾਈਮ ਬਣਾਈ ਹੁੰਦੀ ਸੀਗੀ ਸ਼ਿਵਜੀ ਮਹਾਰਾਜ ਜੀ ਦੀ। ਤੇ ਉਹ ਕੀ ਸੀ, ਉਹ ਜਿਹੜੀਆਂ ਦੀਵਾਰਾਂ ਸੀ ਨਾ, ਉਹ ਸਾਰੇ ਪਾਸੇ ਚੁੰਬਕ ਦੀਆਂ ਸੀ, ਥੱਲੋਂ ਵੀ ਉੱਪਰੋਂ ਵੀ, ਇੱਧਰਲੀ ਸਾਈਡ ਇੱਧਰਲੀ ਸਾਈਡ, ਤੇ ਮੂਰਤੀ ਵਿਚਾਲੇ ਖੜੀ ਹੋਈ ਸੀ। ਉਹ ਰੀਜ਼ਨ ਕੀ ਸੀ ਖੜਨ ਦਾ? ਕਿਉਂਕਿ ਇੱਧਰਲੀ ਚੁੰਬਕੀ ਦੀਵਾਰ ਆਪਣੇ ਵੱਲ ਖਿੱਚਦੀ ਸੀ, ਦੂਸਰੀ ਆਪਣੇ ਵੱਲ, ਥੱਲੇ ਵਾਲੀ ਆਪਣੇ ਵੱਲ ਤੇ ਉੱਪਰ ਵਾਲੀ ਆਪਣੇ ਵੱਲ, ਤੇ ਉਹ ਸੈਂਟਰ 'ਚ ਉਸ ਹਿਸਾਬ ਨਾਲ ਠੱਲੀ ਸੀ ਨਾ, ਤੇ ਸਾਰੇ ਪਾਸੇ ਉਹਨੂੰ ਖਿੱਚਿਆ ਹੋਇਆ ਸੀ। ਪਰ ਉਹ ਮੂਰਤੀ ਵੀ ਜਿਹੜੀ ਸੀ ਮਹਿਮੂਦ ਗਜ਼ਨਵੀ ਨੇ ਲੁੱਟ ਲਈ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਨਿੱਘਾ ਸਵਾਗਤ। ਤੇ ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਵੀਡੀਓ ਨਹੀਂ ਬਲਕਿ ਇੱਕ ਲੜੀਵਾਰ ਦੇ ਨਾਲ। ਇਹ ਲੜੀਵਾਰ ਕਿਹੜਾ? ਇਹ ਲੜੀਵਾਰ ਹੈਗਾ ਜਿਹੜੇ ਭਾਰਤ ਨੂੰ ਵਿਦੇਸ਼ੀ ਹਮਲਾਵਰ ਲੁੱਟਣ ਆਉਂਦੇ ਰਹੇ ਆ, ਇਹ ਉਹਨਾਂ ਦੇ ਬਾਰੇ ਆਪਣਾ ਇੱਕ ਲੜੀਵਾਰ ਜਿਹੜਾ ਅੱਜ ਸ਼ੁਰੂ ਹੋਇਆ ਕਿ ਜਿਹੜਾ ਭਾਰਤ ਨੂੰ ਲੁੱਟਣ ਵਾਲੇ ਸੀ ਉਹ ਕਿੱਥੋਂ ਆਉਂਦੇ ਸੀ ਤੇ ਉਹਨਾਂ ਦਾ ਮਕਸਦ ਕੀ ਹੁੰਦਾ ਸੀ, ਉਹਨਾਂ ਦੀਆਂ ਕੈਟਾਗਰੀਆਂ ਕਿਹੜੀਆਂ-ਕਿਹੜੀਆਂ ਸੀ, ਸਾਰੀਆਂ ਗੱਲਾਂ ਬਾਤਾਂ ਆਪਾਂ ਹੁਣ ਵੀਡੀਓ 'ਚ ਕਰਿਆ ਕਰਾਂਗੇ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਵੀ ਨਾਲ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੇ ਅਗਲੇ ਲੜੀਵਾਰਾਂ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚਦਾ ਰਹੇ। ਵੈਸੇ ਤਾਂ ਜਿਹੜਾ ਭਾਰਤ ਤੇ ਹਮਲਿਆਂ ਦਾ ਸਿਲਸਿਲਾ ਉਹ ਹਜ਼ਾਰਾਂ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈਗਾ, ਪਰ ਜਿਹੜਾ ਸਾਨੂੰ ਲਿਖਤੀ ਰੂਪ ਦੇ ਵਿੱਚ ਇਹਨਾਂ ਹਮਲਿਆਂ ਦਾ ਜ਼ਿਕਰ ਮਿਲਦਾ ਉਹ ਮਿਲਦਾ 3000 ਸਾਲ ਤਕਰੀਬਨ ਪਹਿਲਾਂ ਤੋਂ ਇਹ ਜਿਹੜੇ ਹਮਲਿਆਂ ਦਾ ਸਾਨੂੰ ਜ਼ਿਕਰ ਮਿਲਦਾ।
ਜਿਵੇਂ ਸਭ ਤੋਂ ਪਹਿਲਾਂ 3000 ਸਾਲ ਪਹਿਲਾਂ ਪਰਸ਼ੀਅਨਾਂ ਨੇ ਜਿਹੜੇ ਭਾਰਤ ਨੂੰ ਲੁੱਟਣਾ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ 2500 ਸਾਲ ਪਹਿਲਾਂ ਯੂਨਾਨੀ ਜਿਹੜੇ ਸੀ ਉਹ ਭਾਰਤ ਨੂੰ ਲੁੱਟਣ ਆਏ, ਜਿਨ੍ਹਾਂ ਦੇ ਵਿੱਚ ਸਿਕੰਦਰ ਦਾ ਆਪਾਂ ਨਾਂ ਲੈ ਸਕਦੇ ਹਾਂ, ਕਿਉਂਕਿ ਸਿਕੰਦਰ ਬਾਰੇ ਕਾਫੀ ਪੜ੍ਹਾਇਆ ਜਾਂਦਾ। ਉਸ ਤੋਂ ਬਾਅਦ ਆਉਂਦੇ ਰਹੇ ਜਿਵੇਂ ਤੈਮੂਰ ਹੋ ਗਿਆ, ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ, ਇਹ ਸਾਰੇ ਆਉਂਦੇ ਰਹੇ ਆ। ਤੇ ਪਰ ਜਿਹੜੇ ਪਹਿਲੇ ਹਮਲਾਵਰ ਸੀ ਨਾ, ਉਹਨਾਂ ਨੇ ਸਾਡੀ ਸੰਸਕ੍ਰਿਤੀ ਨੂੰ, ਸਾਡੀ ਸੱਭਿਅਤਾ ਨੂੰ ਤੇ ਸਾਡੇ ਸੱਭਿਆਚਾਰ ਨੂੰ ਤੇ ਸਾਡੇ ਇਤਿਹਾਸ ਨੂੰ, ਇਹਨਾਂ ਚੀਜ਼ਾਂ ਨੂੰ ਨੁਕਸਾਨ ਨਹੀਂ ਸੀ ਪਹੁੰਚਾਇਆ, ਕਿ ਸਾਡਾ ਸਾਰਾ ਕੁਝ ਉੱਦਾਂ ਦਾ ਉੱਦਾਂ ਸਲਾਮਤ ਸੀਗਾ, ਸਾਨੂੰ ਬਰਬਾਦ ਨਹੀਂ ਸੀ ਕੀਤਾ ਉਹਨਾਂ ਹਮਲਿਆਂ ਨੇ। ਉਹ ਹਮਲੇ ਸਿਰਫ ਲੁੱਟਣ ਲਈ ਸੀ ਤੇ ਲੁੱਟ ਕੇ ਉਹ ਵਾਪਸ ਚਲੇ ਜਾਂਦੇ ਸੀ। ਪਰ ਜਿਹੜਾ ਸਾਡਾ ਨੁਕਸਾਨ ਹੋਇਆ ਨਾ, ਹੁਣ ਸਾਡੇ ਦਿਲ 'ਚ ਹੋਏਗਾ ਕਿ ਸਾਡਾ ਇਤਿਹਾਸ ਗਵਾਚ ਕਿੱਥੇ ਗਿਆ। ਤੇ ਹੁਣ ਜਦੋਂ ਖੁਦਾਈ ਕਰਦੇ ਆ, ਉਹ ਜਿਵੇਂ ਸਿੰਧੂ ਘਾਟੀ ਦੀ ਸੱਭਿਅਤਾ ਜਾਂ ਹੜੱਪਾ, ਜਦੋਂ ਉਹਨਾਂ ਦੇ ਵਿੱਚੋਂ ਇੱਕ ਲਿਪੀ ਨਿਕਲਦੀ ਆ, ਉਹ ਲਿਪੀ ਸਾਡੇ ਤੋਂ ਪੜ੍ਹੀ ਕਿਉਂ ਨਹੀਂ ਜਾ ਰਹੀ? ਆਖਰ ਉਹਦੇ ਨਾਲ ਦੀ ਬਾਕੀ ਲਿਪੀ ਸਾਡੀ ਗਵਾਚ ਕਿੱਥੇ ਗਈ? ਜਿਹੜੀਆਂ ਸਾਡੀਆਂ ਪੁਸਤਕਾਂ ਸੀ ਇਤਿਹਾਸਕ ਪੁਰਾਣੀਆਂ, ਉਹ ਕਿੱਧਰ ਚਲੀਆਂ ਗਈਆਂ? ਇਹ ਬੜੇ ਸਵਾਲ ਆ। ਪਰ ਜਿਹੜੀਆਂ ਇਹ ਲੁੱਟਾਂ ਖੋਹਾਂ ਸੀ, ਇਹ ਸੱਭਿਅਤਾ ਖਤਮ ਕਰਨ ਵਾਲੀ ਗੱਲ, ਸਾਡਾ ਇਤਿਹਾਸ ਮਿਟਾਉਣ ਵਾਲੀ ਗੱਲ, ਇਹ ਸ਼ੁਰੂ ਹੋਈ ਸੀ ਤਕਰੀਬਨ 1000 ਤੋਂ 800 ਸਾਲ ਪਹਿਲਾਂ। ਤੇ ਇਹਨਾਂ ਹਮਲਿਆਂ ਦੇ ਵਿੱਚ ਸਭ ਤੋਂ ਵੱਧ ਅਗਰ ਜੇ ਕੋਈ ਮਾਰਿਆ ਗਿਆ ਤੇ ਜੇ ਕੋਈ ਉੱਜੜਿਆ ਤੇ ਉਹ ਪੰਜਾਬ ਸੀ। ਤੇ ਪੰਜਾਬ ਕਿਉਂ ਸੀ? ਕਿਉਂਕਿ ਇਹ ਸਾਰੇ ਹਮਲਾਵਰ ਸੀ ਨਾ ਜਿਹੜੇ, ਇਹ ਖੈਬਰ ਦਰਾ ਪਾਰ ਕਰਕੇ ਆਉਂਦੇ ਸੀ ਅਫਗਾਨਿਸਤਾਨ ਵਿੱਚ ਦੀ। ਤੇ ਖੈਬਰ ਦਰਾ ਪਾਰ ਕਰਨ ਵੇਲੇ ਸਭ ਤੋਂ ਪਹਿਲਾਂ ਪੰਜਾਬ ਇਹਨਾਂ ਦੇ ਸਾਹਮਣੇ ਹੁੰਦਾ ਸੀ। ਤੇ ਪੰਜਾਬ 'ਚ ਉਦੋਂ ਕਹਾਵਤ ਵੀ ਹੁੰਦੀ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਤੇ ਮੁਹਿੰਮ ਕਿਹਾ ਜਾਂਦਾ ਯੁੱਧ ਨੂੰ ਤੇ ਜੰਗ ਨੂੰ, ਕਿ ਜਿਹੜਾ ਪੰਜਾਬ 'ਚ ਜੰਮ ਪਿਆ ਨਾ ਤੇ ਉਹਨੂੰ ਨਿੱਤ ਹੀ ਜੰਗ ਲੜਨੀ ਪਊਗੀ। ਸੋ ਹੁਣ ਮੈਂ ਤੁਹਾਨੂੰ ਜਿਵੇਂ ਦੱਸ ਕੇ ਹਟਿਆ ਕਿ ਨੁਕਸਾਨ ਜਿਹੜਾ ਸਾਡਾ ਸਭ ਤੋਂ ਵੱਧ ਹੋਇਆ, ਉਹ 800 ਤੇ 1000 ਸਾਲ ਪਹਿਲਾਂ ਜਿਹੜੇ ਹਮਲੇ ਸ਼ੁਰੂ ਹੋਏ ਆ ਉਹਨਾਂ ਨੇ ਕੀਤਾ। ਉਹ ਕਿੱਦਾਂ ਕੀਤਾ? ਜਿਵੇਂ ਜਿਹੜੇ ਪਹਿਲੇ ਹਮਲਾਵਰ ਸੀ ਨਾ, ਉਹਨਾਂ ਨੇ ਮੰਦਰਾਂ ਵਗੈਰਾ ਨੂੰ ਜਾਂ ਹੋਰ ਧਾਰਮਿਕ ਇਮਾਰਤਾਂ ਸੀ ਜਾਂ ਕਿਲ੍ਹੇ ਸੀ, ਉਹਨਾਂ ਨੂੰ ਲੁੱਟਿਆ ਜ਼ਰੂਰ, ਉਹਨਾਂ ਚੋਂ ਇਕੱਲਾ ਖਜ਼ਾਨਾ ਲੁੱਟਿਆ, ਉਹਨਾਂ ਨੂੰ ਤੋੜਿਆ ਨਹੀਂ ਸੀ। ਤੇ ਪਰ ਜਦੋਂ ਇਹ ਹਮਲੇ ਸ਼ੁਰੂ ਹੁੰਦੇ ਆ, ਜਿਵੇਂ ਮਹਿਮੂਦ ਗਜ਼ਨਵੀ ਦਾ ਜਾਂ ਮੁਹੰਮਦ ਗੌਰੀ ਦਾ, ਮੁਹੰਮਦ ਗੌਰੀ ਦੇ ਇਹ ਹਮਲਿਆਂ ਵਾਲਿਆਂ ਦਾ ਕੋਈ ਧਰਮ ਨਹੀਂ ਸੀ, ਇਹਨਾਂ ਨੂੰ ਦੂਜੇ ਧਰਮ ਦੀ ਕੋਈ ਕਦਰ ਹੀ ਨਹੀਂ ਸੀ। ਇਹਨਾਂ ਨੇ ਜਿਵੇਂ ਮਹਿਮੂਦ ਗਜ਼ਨਵੀ ਦਾ ਤੁਸੀਂ ਪੜ੍ਹਿਆ ਹੋਣਾ, ਜਦੋਂ ਉਹਨੇ ਸੋਮਨਾਥ ਦਾ ਮੰਦਿਰ ਲੁੱਟਿਆ ਸੀ ਨਾ, ਤੇ ਕਰੋੜਾਂ ਅਰਬਾਂ ਦਾ ਉੱਥੋਂ ਜਿਹੜਾ ਸੋਨਾ ਲੁੱਟਿਆ ਸੀ, ਤੇ ਉਹਦੇ ਵਿੱਚ ਇੱਕ ਮੂਰਤੀ ਉਸ ਟਾਈਮ ਬਣਾਈ ਹੁੰਦੀ ਸੀਗੀ ਸ਼ਿਵਜੀ ਮਹਾਰਾਜ ਜੀ ਦੀ। ਤੇ ਉਹ ਕੀ ਸੀ? ਉਹ ਜਿਹੜੀਆਂ ਦੀਵਾਰਾਂ ਸੀ ਨਾ, ਉਹ ਸਾਰੇ ਪਾਸੇ ਚੁੰਬਕ ਦੀਆਂ ਸੀ, ਥੱਲੋਂ ਵੀ, ਉੱਪਰੋਂ ਵੀ, ਇੱਧਰਲੀ ਸਾਈਡ, ਇੱਧਰਲੀ ਸਾਈਡ, ਤੇ ਮੂਰਤੀ ਵਿਚਾਲੇ ਖੜੀ ਹੋਈ ਸੀ। ਉਹ ਰੀਜ਼ਨ ਕੀ ਸੀ ਖੜਨ ਦਾ? ਕਿਉਂਕਿ ਇੱਧਰਲੀ ਚੁੰਬਕੀ ਦੀਵਾਰ ਆਪਣੇ ਵੱਲ ਖਿੱਚਦੀ ਸੀ, ਦੂਸਰੀ ਆਪਣੇ ਵੱਲ, ਥੱਲੇ ਵਾਲੀ ਆਪਣੇ ਵੱਲ ਤੇ ਉੱਪਰ ਵਾਲੀ ਆਪਣੇ ਵੱਲ, ਤੇ ਉਹ ਸੈਂਟਰ 'ਚ ਉਸ ਹਿਸਾਬ ਨਾਲ ਠੱਲੀ ਸੀ ਨਾ, ਤੇ ਉਹ ਸਾਰੇ ਪਾਸੇ ਉਹਨੂੰ ਖਿੱਚਿਆ ਹੋਇਆ ਸੀ। ਪਰ ਉਹ ਮੂਰਤੀ ਵੀ ਜਿਹੜੀ ਸੀ ਮਹਿਮੂਦ ਗਜ਼ਨਵੀ ਨੇ ਲੁੱਟ ਲਈ ਸੀ। ਤੇ ਉਸ ਤੋਂ ਬਾਅਦ ਜਿੱਦਾਂ ਆਪਾਂ ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਹਮਲਾ ਕੀਤਾ, ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪੂਰਾ ਢਹਿ ਢੇਰੀ ਕਰਕੇ ਮਿੱਟੀ 'ਚ ਮਿਲਾ ਕੇ ਤੇ ਜਿਹੜਾ ਸਰੋਵਰ ਆ ਦਰਬਾਰ ਸਾਹਿਬ ਦਾ, ਉਹ ਕੂੜੇ ਨਾਲ ਭਰਤਾ ਸੀਗਾ ਸਾਰਾ, ਯਾਨੀ ਕਿ ਪੂਰੇ ਸ਼ਹਿਰ ਦੀ ਗੰਦਗੀ ਲਿਆ ਕੇ ਉਹਦੇ 'ਚ ਸਿੱਟਤੀ ਸੀ। ਸੋ ਇਦਾਂ ਕਰਕੇ ਜਿਹੜੇ ਇਹ ਹਮਲਾਵਰ ਸੀ ਨਾ, ਇਹਨਾਂ ਨੇ ਸਭ ਤੋਂ ਜ਼ਿਆਦਾ ਨੁਕਸਾਨ ਸਾਡਾ ਕੀਤਾ। ਤੇ ਇਹਦੇ ਪਿੱਛੇ ਹੁਣ ਆਉਂਦਾ ਕਿ ਸਾਡੀਆਂ ਜਿਹੜੀਆਂ ਇਤਿਹਾਸਕ ਪੁਸਤਕਾਂ ਸੀਗੀਆਂ, ਸਾਡੇ ਜਿਹੜਾ ਸੰਸਕ੍ਰਿਤ ਸੀਗੀ, ਸਾਡੀ ਜਿਹੜੀ ਪਿਛੋਕੜ ਨਾਲ ਜੁੜੇ, ਸਾਡੇ ਇਤਿਹਾਸ ਨਾਲ ਜੁੜੇ ਦਸਤਾਵੇਜ਼ ਸੀਗੇ, ਉਹ ਸਾਡੇ ਕਿੱਥੇ ਚਲੇ ਗਏ? ਅਸਲ ਦੇ ਵਿੱਚ ਕੀ ਹੁੰਦਾ ਸੀ, ਜਿਹੜੇ ਭਾਰਤੀ ਲੋਕ ਸੀ ਨਾ, ਇਹ ਜਿਹੜੇ ਆਪਣੇ ਦਸਤਾਵੇਜ਼ ਸੀ ਜਾਂ ਪੁਸਤਕਾਂ ਸੀ ਜਾਂ ਇਤਿਹਾਸਕ ਦਸਤਾਵੇਜ਼, ਇਹ ਮੰਦਰਾਂ 'ਚ ਸੰਭਾਲ ਕੇ ਰੱਖਦੇ ਸੀ। ਇਹਦੇ ਪਿੱਛੇ ਵੀ ਇੱਕ ਰੀਜ਼ਨ ਸੀ। ਇਹਦੇ ਵਿੱਚ ਰੀਜ਼ਨ ਕੀ ਸੀਗਾ? ਅਗਰ ਭਾਰਤੀ ਰਾਜਾ ਦੂਜੇ ਰਾਜੇ ਤੇ ਹਮਲਾ ਕਰਦਾ ਸੀ ਨਾ, ਧਰਮ ਸੇਮ ਹੋਣ ਕਰਕੇ ਉਹ ਕਦੇ ਮੰਦਰ ਤੇ ਹਮਲਾ ਨਹੀਂ ਸੀ ਕਰਦੇ। ਐਗਜ਼ਾਮਪਲ ਦੇ ਤੌਰ ਤੇ ਜੇ ਮਗਧ ਦੇ ਰਾਜੇ ਨੇ ਕਿਸੇ ਦੂਜੇ ਰਾਜੇ ਤੇ ਹਮਲਾ ਕਰਨਾ ਨਾ, ਉਹ ਉਹਦਾ ਸਾਰਾ ਸ਼ਹਿਰ ਉਜਾੜ ਦੂਗਾ, ਉਹਦੇ ਘਰ ਢਾਹ ਦੂਗਾ, ਅੱਗਾਂ ਤੱਕ ਲਾ ਦੂਗਾ, ਪਰ ਮੰਦਰ ਨੂੰ ਕੁਛ ਨਹੀਂ ਕਹੂਗਾ। ਤੇ ਇਹੀ ਰੀਜ਼ਨ ਸੀਗਾ ਕਿ ਜਿਹੜੀਆਂ ਧਾਰਮਿਕ ਪੁਸਤਕਾਂ ਸੀ ਜਾਂ ਜਿਹੜੇ ਇਤਿਹਾਸਕ ਦਸਤਾਵੇਜ਼ ਸੀ, ਉਹ ਮੰਦਰਾਂ 'ਚ ਸੰਭਾਲ ਕੇ ਰੱਖ ਦਿੱਤੇ ਜਾਂਦੇ ਸੀ ਕਿ ਇੱਥੇ ਸੇਫ ਰਹਿਣਗੇ। ਪਰ ਜਦੋਂ ਵਿਦੇਸ਼ੀ ਆਏ ਆ ਨਾ, ਤੇ ਉਹਨਾਂ ਨੇ ਟਾਰਗੇਟ ਹੀ ਮੰਦਰਾਂ ਨੂੰ ਕੀਤਾ, ਉਹਨਾਂ ਨੂੰ ਲੁੱਟਿਆ ਵੀ ਆ, ਲੁੱਟਣ ਤੋਂ ਬਾਅਦ ਢਾਹ ਢੇਰੀ ਵੀ ਕੀਤਾ ਤੇ ਜਿਹੜਾ ਉੱਥੇ ਇਤਿਹਾਸਕ ਪੁਸਤਕਾਂ ਸੀ ਉਹਨਾਂ ਨੂੰ ਅੱਗ ਲਾ ਦਿੱਤੀ ਗਈ ਆ। ਜਿਵੇਂ ਨਾਲੰਦਾ ਯੂਨੀਵਰਸਿਟੀ ਦੇ ਬਾਰੇ 'ਚ ਆਪਾਂ ਪੜ੍ਹਿਆ ਹੋਣਾ, ਜਿਹੜੀ ਦੁਨੀਆ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਵੱਡੀ ਯੂਨੀਵਰਸਿਟੀ ਸੀ, ਤੇ ਉੱਥੇ ਜਦੋਂ ਅੱਗ ਲੱਗੀ ਸੀ ਤੇ ਕਿੰਨੇ ਮਹੀਨਿਆਂ ਤੱਕ ਜਲਦੀ ਰਹੀ ਸੀ ਉਹ, ਕਿਉਂਕਿ ਕਰੋੜਾਂ ਦੇ ਹਿਸਾਬ ਨਾਲ ਉੱਥੇ ਪੁਸਤਕਾਂ ਸੀਗੀਆਂ ਜਿਹੜੀਆਂ ਸਾੜ ਦਿੱਤੀਆਂ ਗਈਆਂ ਸੀ। ਸੋ ਇਦਾਂ ਕਰਕੇ ਜਿਹੜੇ ਇਹ ਹਮਲਾਵਰ ਸੀਗੇ, ਇਹ ਅੱਗੇ ਆਪਾਂ ਜੇ ਇਹਨਾਂ ਦਾ ਹਿਸਾਬ ਕਰੀਏ ਤੇ ਚਾਰ ਕੈਟਾਗਰੀ ਦੇ ਵਿੱਚ ਸੀਗੇ। ਤੇ ਚਾਰ ਕੈਟਾਗਰੀ ਦੇ ਵਿੱਚੋਂ ਅੱਜ ਆਪਾਂ ਗੱਲ ਸਿਰਫ ਪਹਿਲੀ ਕੈਟਾਗਰੀ ਦੀ ਕਰਾਂਗੇ। ਤੇ ਪਹਿਲਾ ਕੈਟਾਗਰੀ ਦੇ ਜਿਹੜੇ ਸੀਗੇ ਉਹ ਉਹ ਸੀ ਜਿਹੜੇ ਇੱਥੇ ਸਿਰਫ ਲੁੱਟਣ ਆਉਂਦੇ ਸੀ, ਪਰ ਰਾਜ ਕਰਨ ਨਹੀਂ ਸੀ ਆਉਂਦੇ। ਤੇ ਲੁੱਟਣ ਵਾਲਿਆਂ ਦੇ ਵਿੱਚ ਕੌਣ-ਕੌਣ ਸੀ? ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਤੈਮੂਰ ਲੰਗ ਤੇ ਉਸ ਤੋਂ ਬਾਅਦ ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ। ਇਹ ਸਾਰੇ ਕੀ ਸੀ? ਇਹ ਲੁੱਟਣ ਆਏ ਸੀ, ਇਹਨਾਂ ਨੇ ਰਾਜ ਨਹੀਂ ਕੀਤਾ ਇੱਥੇ।
ਤੇ ਹੁਣ ਜੇ ਆਪਾਂ ਦੇਖੀਏ ਤੇ ਜਿਹੜਾ ਨਾਦਰ ਸ਼ਾਹ ਸੀ, 1739 ਚ ਜਦੋਂ ਹਮਲਾ ਕਰਦਾ ਤੇ ਉਹ ਚਾਹੁੰਦਾ ਰਾਜ ਕਰ ਵੀ ਸਕਦਾ ਸੀ, ਪਰ ਉਹਨੇ ਰਾਜ ਨਹੀਂ ਕੀਤਾ। ਜਦੋਂ 600 ਕੁ ਸਾਲ ਪਹਿਲਾਂ ਤਕਰੀਬਨ 1398 ਦੇ ਵਿੱਚ ਹਮਲਾ ਕੀਤਾ ਮਹਿਮੂਦ ਗਜ਼ਨਵੀ ਨੇ, ਉਸ ਟਾਈਮ ਇੱਥੇ ਕੌਣ ਸੀ? ਉਸ ਟਾਈਮ ਰਾਜ ਸੀ ਇੱਥੇ ਤੁਗਲਕ ਖਾਨਦਾਨ ਦਾ। ਤੇ ਤੁਗਲਕ ਖਾਨਦਾਨ ਇੰਨੇ ਕਮਜ਼ੋਰ ਹੋ ਚੁੱਕੇ ਸੀ ਨਾ, ਤੇ ਜੇ ਉਹ ਚਾਹੁੰਦਾ ਮਹਿਮੂਦ ਗਜ਼ਨਵੀ, ਉਹ ਭਾਰਤ ਤੇ ਰਾਜ ਕਰ ਸਕਦਾ ਸੀ, ਪਰ ਉਹਨੇ ਨਹੀਂ ਕੀਤਾ। ਪਰ ਉਹਨੇ ਸੋਮਨਾਥ ਦੇ ਮੰਦਿਰ ਦੇ ਵਿੱਚੋਂ ਲੁੱਟਿਆ ਬਹੁਤ ਕੁਛ, ਲੁੱਟ ਕੇ ਵਾਪਸ ਚਲਾ ਗਿਆ। ਤੇ ਇਦਾਂ ਹੀ ਨਾਦਰ ਸ਼ਾਹ ਸੀ। ਨਾਦਰ ਸ਼ਾਹ ਨੇ 1739 ਚ ਹਮਲਾ ਕੀਤਾ ਤੇ ਦਿੱਲੀ ਦੇ ਵਿੱਚ ਉਹ ਜਾ ਕੇ ਹਰਾ ਦਿੰਦਾ ਮੁਹੰਮਦ ਸ਼ਾਹ ਰੰਗੀਲੇ ਨੂੰ, ਕਿਉਂਕਿ ਮੁਹੰਮਦ ਸ਼ਾਹ ਰੰਗੀਲਾ ਬਹੁਤ ਕਮਜ਼ੋਰ ਸ਼ਾਸਕ ਹੋ ਚੁੱਕਿਆ ਸੀ। ਤੇ ਉਹ ਚਾਹੁੰਦਾ ਤੇ ਰਾਜ ਕਰ ਸਕਦਾ ਸੀ। ਜੇ ਉਹ ਰਾਜ ਇੱਥੇ ਕਰ ਲੈਂਦਾ, ਦਿੱਲੀ ਤੋਂ ਲੈ ਕੇ ਅਫਗਾਨਿਸਤਾਨ ਤੇ ਈਰਾਨ ਤੱਕ ਸਾਰਾ ਉਹਦਾ ਹੀ ਰਾਜ ਹੋਣਾ ਸੀ। ਪਰ ਨਹੀਂ, ਉਹਨੇ ਵੀ ਨਹੀਂ ਰਾਜ ਕੀਤਾ, ਉਹ ਸਿਰਫ ਇੱਥੋਂ ਲੁੱਟਣ ਆਇਆ ਸੀ। ਤੇ ਨਾਦਰ ਸ਼ਾਹ ਦੇ ਹਮਲੇ ਦੇ ਉੱਤੇ ਜੇ ਤੁਸੀਂ ਦੇਖਿਆ ਹੋਣਾ ਨਾ, ਇੱਕ ਫਿਲਮ ਵੀ ਬਣੀ ਸੀ ਪਿੱਛੇ ਜਿਹੇ ਮਸਤਾਨੇ। ਮਸਤਾਨੇ ਫਿਲਮ 'ਚ ਨਾਦਰ ਸ਼ਾਹ ਦਾ ਇੱਕ ਰੋਲ ਪਲੇ ਜਿਹੜਾ ਕੀਤਾ ਗਿਆ ਸੀਗਾ ਆਪਣਾ ਰਾਹੁਲ ਦੇਵ ਵੱਲੋਂ। ਸੋ ਉਹ ਚੀਜ਼ਾਂ ਜਿਹੜੀਆਂ ਸੀਗੀਆਂ, ਨਾਦਰ ਸ਼ਾਹ ਨੇ ਉਹਨਾਂ ਵੇਲਿਆਂ ਦੇ ਵਿੱਚ ਤੁਹਾਨੂੰ ਪਤਾ 9 ਕਰੋੜ ਰੁਪਏ ਲੁੱਟਿਆ ਸੀ। ਉਹਨਾਂ ਟਾਈਮਾਂ 'ਚ 9 ਕਰੋੜ ਦੀ ਵੈਲਿਊ ਪਤਾ ਕਿੰਨੀ ਸੀ? ਅੱਜ ਦੇ ਹਿਸਾਬ ਨਾਲ ਅਰਬਾਂ ਖਰਬਾਂ ਤੋਂ ਜ਼ਿਆਦਾ। ਯਾਨੀ ਕਿ ਭਾਰਤ ਗਰੀਬ ਨਹੀਂ ਸੀ। ਤੇ ਉਹ ਚਾਹੁੰਦਾ ਰਾਜ ਕਰ ਸਕਦਾ ਸੀ, ਪਰ ਉਹਨੇ ਨਹੀਂ ਕੀਤਾ। ਤੇ ਅਹਿਮਦ ਸ਼ਾਹ ਅਬਦਾਲੀ ਦੇ ਉਸ ਤੋਂ ਬਾਅਦ ਜਿਹੜੇ ਹਮਲੇ ਸ਼ੁਰੂ ਹੋਏ ਆ, ਤੇ ਅਹਿਮਦ ਸ਼ਾਹ ਅਬਦਾਲੀ ਦਾ ਤਾਂ ਇਹ ਹਿਸਾਬ ਸੀ ਨਾ, ਉਹ ਲੋਕਾਂ ਦੇ ਭਾਂਡੇ ਵੀ ਨਹੀਂ ਸੀ ਛੱਡਦਾ ਹੁੰਦਾ ਘਰਾਂ ਦੇ ਵਿੱਚ। ਘਰਾਂ 'ਚੋਂ ਭਾਂਡੇ ਤੱਕ ਅਹਿਮਦ ਸ਼ਾਹ ਅਬਦਾਲੀ ਲੈ ਜਾਂਦਾ ਸੀਗਾ। ਤੇ ਇੱਕ ਵਾਰ ਦੀ ਘਟਨਾ ਕਿ ਉਹਨੇ ਇੰਨੇ ਕੁ ਭਾਂਡੇ ਇਕੱਠੇ ਕਰ ਲਏ ਸੀ ਨਾ, ਤੇ ਲਾਹੌਰ ਦੇ ਕਿਲ੍ਹੇ ਦੇ ਵਿੱਚ ਭਾਂਡਿਆਂ ਦਾ ਢੇਰ ਲੱਗ ਗਿਆ ਸੀ। ਤੇ ਉਹ ਹੈਰਾਨ ਸੀਗਾ, ਉਹ ਸੋਚਾਂ 'ਚ ਡੁੱਬਿਆ ਸੀ ਕਿ ਇੰਨੇ ਭਾਂਡੇ ਮੈਂ ਲੈ ਕੇ ਕਿਵੇਂ ਜਾਊਂਗਾ ਆਪਦੇ ਦੇਸ਼। ਤੇ ਫਿਰ ਇੱਕ ਸਲਾਹਕਾਰ ਨੇ ਉਹਨੂੰ ਕਿਹਾ ਸੀ ਕਿ ਇਹ ਭਾਂਡੇ ਇੱਕ ਖਾਸ ਧਾਤ ਦੇ ਬਣੇ ਹੋਏ ਆ, ਜੇ ਆਪਾਂ ਚਾਹੀਏ ਨਾ ਇਹਨਾਂ ਨੂੰ ਪਿਘਲਾ ਕੇ ਇਹਨਾਂ ਦੀ ਇੱਕ ਤੋਪ ਬਣਾ ਸਕਦੇ ਆ। ਤੇ ਉਹਨਾਂ ਭਾਂਡਿਆਂ ਨੂੰ ਪਿਘਲਾ ਕੇ ਇੱਕ ਤੋਪ ਬਣਾਈ ਗਈ ਸੀ ਤੇ ਉਸ ਤੋਪ ਦਾ ਨਾਂ ਸੀ ਜਮਜਮਾ ਤੋਪ। ਤੇ ਬਾਅਦ 'ਚੋਂ ਸਿੱਖਾਂ ਨੇ ਵੀ ਵਰਤੀ ਆ। ਤੇ ਉਹ ਤੋਪ ਦਾ ਇੱਕ ਵੱਖਰਾ ਇਤਿਹਾਸ ਆ, ਕਦੇ ਵਕਤ ਮਿਲਿਆ ਉਸ ਤੋਪ ਤੇ ਵੀ ਆਪਾਂ ਇੱਕ ਵੀਡੀਓ ਜ਼ਰੂਰ ਬਣਾਵਾਂਗੇ। ਪਰ ਉਹ ਤੋਪ ਉਹਨਾਂ ਭਾਂਡਿਆਂ ਦੀ ਬਣਾਈ ਗਈ ਸੀ ਜਿਹੜੀ ਦੁਨੀਆ ਦੀ ਸਭ ਤੋਂ ਤਾਕਤਵਰ ਤੋਪ ਮੰਨੀ ਗਈ ਆ। ਤੇ ਨਾਦਰ ਸ਼ਾਹ ਨੇ ਇਕੱਲਾ ਲੁੱਟਿਆ ਨਹੀਂ ਆ, 1.5 ਲੱਖ ਬੰਦੇ ਦਾ ਕਤਲ ਕੀਤਾ ਸੀ ਇੱਕ ਦਿਨ ਦੇ ਵਿੱਚ ਉਹਨੇ ਦਿੱਲੀ ਦੇ ਵਿੱਚ। ਤੇ ਉਹਨੇ ਤਲਵਾਰ ਕੱਢ ਕੇ ਬਾਹਰ ਰੱਖ ਲਈ ਸੀ, ਕਹਿੰਦਾ ਜਿੰਨਾ ਚਿਰ ਮੈਂ ਤਲਵਾਰ ਆਪਣੀ ਮਿਆਨ 'ਚ ਨਹੀਂ ਪਾਉਂਦਾ, ਕਤਲੇਆਮ ਰੁਕਣਾ ਨਹੀਂ ਚਾਹੀਦਾ। ਉਸ ਤੋਂ ਬਾਅਦ ਕੀ ਹੋਇਆ ਸੀ, ਮੁਹੰਮਦ ਸ਼ਾਹ ਰੰਗੀਲਾ ਆਪਣੀ ਬੇਟੀ ਦਾ ਰਿਸ਼ਤਾ ਉਹਦੇ ਮੁੰਡੇ ਨਾਲ ਕਰਨਾ ਮੰਨਿਆ ਸੀ, ਤਾਂ ਉਹਨੇ ਜਾ ਕੇ ਜਿਹੜੀ ਤਲਵਾਰ ਆ ਉਹ ਮਿਆਨ 'ਚ ਪਾਈ ਸੀ। ਸੋ ਇਦਾਂ ਕਰਕੇ ਬਹੁਤ ਉਜਾੜਿਆ ਤੇ ਲੁੱਟਿਆ ਜਿਹੜਾ ਗਿਆ। ਪਰ ਇਹਨਾਂ ਦੇ ਵਿੱਚ ਇਹ ਸੀ ਕਿ ਰਾਜ ਕਰਨ ਨਹੀਂ ਸੀ ਆਉਂਦੇ। ਇਹਦਾ ਵੀ ਤੁਸੀਂ ਸੋਚਦੇ ਹੋਵੋਗੇ ਕਿ ਰਾਜ ਕਿਉਂ ਨਹੀਂ ਸੀ ਕਰਨ ਆਉਂਦੇ।
ਇਹਦੇ ਪਿੱਛੇ ਜਿਵੇਂ ਮੈਂ ਨਾਦਰ ਸ਼ਾਹ ਦੀ ਗੱਲ ਕੀਤੀ ਹੈ, ਨਾਦਰ ਸ਼ਾਹ ਚਾਹੁੰਦਾ ਰਾਜ ਕਰ ਸਕਦਾ ਸੀ, ਪਰ ਉਹਨੇ ਕਿਉਂ ਨਹੀਂ ਕੀਤਾ? ਉਹਨੂੰ ਪਤਾ ਸੀ ਕਿ ਇੱਥੇ ਭਾਰਤ ਦੇ ਵਿੱਚ ਜੇਕਰ ਉਹ ਰਾਜ ਗੱਦੀ ਤੇ ਬੈਠ ਗਿਆ ਨਾ, ਇੱਥੇ ਰੋਜ਼ ਉਹਨੂੰ ਇੱਕ ਨਵੀਂ ਬਗਾਵਤ ਆ ਜਿਹੜੀ ਉਹ ਦਬਾਉਣੀ ਪਊਗੀ, ਕਿਉਂਕਿ ਇੱਥੇ ਕੋਈ ਨਾ ਕੋਈ ਰਾਜੇ ਨੇ ਉੱਠ ਕੇ ਉਹਨੂੰ ਲਲਕਾਰ ਦੇਣਾ ਸੀ। ਤੇ ਵੈਸੇ ਵੀ ਪੰਜਾਬ 'ਚ ਸਿੱਖਾਂ ਬਾਰੇ ਉਹ ਸੁਣ ਹੀ ਚੁੱਕਿਆ ਸੀ ਕਿ ਉਹਨੂੰ ਤਾਂ ਉਹਨਾਂ ਨੂੰ ਦਬਾਉਣ 'ਚ ਹੀ ਵਕਤ ਲੱਗ ਜਾਣਾ ਸਾਰਾ, ਤੇ ਉਹ ਆਰਾਮ ਦੀ ਜ਼ਿੰਦਗੀ ਕਦੇ ਜਿਉ ਹੀ ਨਹੀਂ ਸਕਦਾ। ਚਲੋ, ਬਗਾਵਤਾਂ ਦਬਾਉਣਾ ਤਾਂ ਰਾਜੇ ਦਾ ਇੱਕ ਫਰਜ਼ ਹੁੰਦਾ ਹੈ, ਪਰ ਉਸ ਦੇ ਨਾਲ ਉਹਨੂੰ ਭਾਰਤ ਦੀ ਜਿਹੜੀ ਪਰਜਾ ਉਹਨੂੰ ਵੀ ਸੰਭਾਲਣਾ ਪੈਣਾ ਸੀ। ਪਰ ਉਹ ਇੰਨੀ ਟੈਨਸ਼ਨ ਯਾਨੀ ਕਿ ਨਹੀਂ ਸੀ ਲੈਣਾ ਚਾਹੁੰਦਾ ਤੇ ਉਹ ਲੁੱਟ ਕੇ ਵਾਪਸ ਚਲਾ ਜਾਂਦਾ। ਤੇ ਲੁੱਟਣ ਕਿਉਂ ਆਉਂਦੇ ਸੀ, ਇਹਦਾ ਵੀ ਇੱਕ ਰੀਜਨ ਸੀ। ਇਹਦਾ ਰੀਜਨ ਇਹ ਸੀਗਾ ਕਿ ਜਿਹੜੇ ਇਹ ਇਲਾਕਿਆਂ ਦੇ ਰਾਜੇ ਸੀ ਨਾ, ਅਸਲ ਦੇ ਵਿੱਚ ਉਹ ਕੀ ਹੁੰਦੇ ਸੀ? ਉਹ ਹੁੰਦੇ ਸੀ ਆਰਥਿਕ ਜਿਹੜੇ ਪੱਖੋਂ ਬਹੁਤ ਗਰੀਬ ਹੁੰਦੇ ਸੀ, ਕਿਉਂਕਿ ਉੱਥੇ ਜਿੱਦਾਂ ਕਹਿ ਲਓ ਫਸਲਾਂ ਨਹੀਂ ਸੀ ਹੁੰਦੀਆਂ, ਖਾਲੀ ਰੇਗਿਸਤਾਨ ਟਾਈਪ ਇਲਾਕੇ ਸੀਗੇ ਕਿ ਉੱਥੇ ਇਨਕਮ ਦੇ ਸੋਰਸਸ ਨਹੀਂ ਸੀਗੇ। ਜਦੋਂ ਇਹਨਾਂ ਨੇ ਰਾਜ ਚਲੋ ਕਰਨਾ ਤੇ ਉਹਨਾਂ ਨੂੰ ਟੈਕਸ ਕਿੰਨਾ ਕੁ ਆਉਣਾ ਸੀ? ਟੈਕਸ ਤਾਂ ਤਾਂ ਹੀ ਆਉਣਾ ਸੀ ਨਾ ਜੇ ਉੱਥੋਂ ਦੀ ਪਬਲਿਕ ਅਮੀਰ ਹੁੰਦੀ, ਜੇ ਉਹਨਾਂ ਕੋਲੇ ਪੈਸਾ ਹੁੰਦਾ। ਜਦੋਂ ਪਬਲਿਕ ਹੀ ਗਰੀਬ ਆ, ਉਹ ਟੈਕਸ ਕਿੱਥੋਂ ਦਊ ਰਾਜੇ ਨੂੰ? ਤੇ ਰਾਜੇ ਦੇ ਜਿਹੜੇ ਖਜ਼ਾਨੇ ਜਦੋਂ ਖਾਲੀ ਹੋ ਜਾਂਦੇ ਸੀ ਤੇ ਉਹ ਭਾਰਤ ਵੱਲ ਮੂੰਹ ਕਰ ਲੈਂਦੇ ਸੀ, ਕਿਉਂਕਿ ਇਹ ਸਭ ਤੋਂ ਅਮੀਰ ਦੇਸ਼ ਸੀਗਾ। ਤੇ ਇੱਥੋਂ ਨਾਦਰ ਸ਼ਾਹ ਨੇ ਜਦੋਂ ਲੁੱਟਿਆ ਸੀ ਨਾ ਇਹਨੂੰ, ਜਦੋਂ ਲੁੱਟ ਕੇ ਵਾਪਸ ਗਿਆ ਸੀ ਤੇ 3 ਸਾਲ ਉਹਨੇ ਆਪਦੇ ਪਰਜਾ ਤੋਂ ਟੈਕਸ ਨਹੀਂ ਸੀ ਲਿਆ। 3 ਸਾਲ, ਯਾਨੀ ਕਿ ਇੰਨਾ ਪੈਸਾ ਉਹਨੇ ਲੁੱਟਿਆ ਸੀ, 3 ਸਾਲ ਉਹਨੂੰ ਟੈਕਸ ਲੈਣ ਦੀ ਲੋੜ ਨਹੀਂ ਸੀ ਪਈ। ਸੋ ਇਦਾਂ ਹੀ ਇਹਦਾ ਰੀਜ਼ਨ ਸੀਗਾ ਕਿ ਉਹ ਹਮਲਾ ਕਰਦੇ ਸੀ, ਜਦੋਂ ਉਹਨਾਂ ਦੇ ਖਜ਼ਾਨੇ ਖਾਲੀ ਹੋ ਜਾਂਦੇ ਸੀ ਤੇ ਉਹ ਭਾਰਤ ਵੱਲ ਆ ਜਾਂਦੇ ਸੀ, ਲੁੱਟ ਕੇ ਲੈ ਜਾਂਦੇ ਸੀ। ਤੇ ਅਹਿਮਦ ਸ਼ਾਹ ਅਬਦਾਲੀ ਵੇਲੇ ਤੱਕ ਕਹਾਵਤ ਹੀ ਸਾਡੇ ਪੰਜਾਬ 'ਚ ਬਣ ਗਈ ਸੀ ਕਿ ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹ ਦਾ। ਉਹ ਕਣਕ ਤੱਕ ਵੀ ਲੋਕਾਂ ਦੇ ਘਰੋਂ, ਖਾਣ ਵਾਲੀਆਂ ਫਸਲਾਂ ਤੱਕ ਵੀ ਚੱਕ ਕੇ ਲੈ ਜਾਂਦਾ ਹੁੰਦਾ ਸੀ। ਤੇ ਸਾਡੇ ਬਜ਼ੁਰਗ ਜਿਹੜੇ ਸੀ ਉਸ ਟਾਈਮ, ਉਹਨਾਂ ਨੇ ਇੱਕ ਕਹਾਵਤ ਬਣਾਈ ਸੀ ਕਿ ਜਿਹੜਾ ਖਾ ਲਓਗੇ, ਪੀ ਲਓਗੇ, ਉਹੀ ਤੁਹਾਨੂੰ ਲਾਹੇਵੰਦ ਆ, ਜਿਹੜਾ ਤੁਸੀਂ ਜੋੜ ਕੇ ਰੱਖ ਲਿਆ ਉਹ ਤਾਂ ਜਿਹੜਾ ਅਹਿਮਦ ਸ਼ਾਹ ਅਬਦਾਲੀ ਲੁੱਟ ਕੇ ਲੈ ਜਾਊਗਾ। ਇਹ ਇਕੱਲਾ ਅਨਾਜ ਤੇ ਪੈਸਾ ਨਹੀਂ ਸੀ ਲੁੱਟਦੇ, ਇਹ ਇੱਥੋਂ ਦੀਆਂ ਔਰਤਾਂ ਵੀ ਚੱਕ ਕੇ ਜਾਂਦੇ ਸੀ। ਤੇ ਔਰਤਾਂ ਨੂੰ ਕਿਉਂ ਚੱਕਿਆ ਜਾਂਦਾ ਸੀ? ਕਿਉਂਕਿ ਹਵਸ ਦੇ ਭੁੱਖੇ ਸੀਗੇ, ਤੇ ਜਦੋਂ ਇਹਨਾਂ ਦਾ ਆਪਦੀਆਂ ਦੇਸ਼ ਦੀਆਂ ਔਰਤਾਂ ਤੋਂ ਮਨ ਭਰ ਜਾਂਦਾ ਸੀ ਤੇ ਦੂਜੇ ਦੇਸ਼ ਦੀਆਂ ਔਰਤਾਂ ਨੂੰ ਚੱਕ ਲਿਆਉਂਦੇ ਸੀ। ਤੇ ਆਪ ਹੀ ਨਹੀਂ ਸੀ ਰੱਖਦੇ, ਭਾਰਤ ਦੀਆਂ ਔਰਤਾਂ ਨੂੰ ਯੂਰਪ ਤੱਕ ਵੇਚਿਆ ਜਾਂਦਾ ਰਿਹਾ ਇਹਨਾਂ ਦੁਆਰਾ, ਮਿਡਲ ਈਸਟ ਤੇ ਯੂਰਪ ਤੱਕ ਵੇਚੀਆਂ ਜਾਂਦੀਆਂ ਰਹੀਆਂ। ਤੇ ਸਿੱਖਾਂ ਨੇ ਬੜੇ ਵਾਰ ਛੁਡਾਈਆਂ ਵੀ ਆ, ਤੁਸੀਂ ਦੇਖਿਆ ਵੀ ਹੋਣਾ ਨਾ, ਮਸਤਾਨੇ ਫਿਲਮ ਦੇ ਵਿੱਚ ਹੀ ਇੱਕ ਸੀਨ ਹੈਗਾ ਜਿੱਥੇ ਔਰਤਾਂ ਨੂੰ ਛੁਡਾਇਆ ਜਾਂਦਾ। ਸੋ ਇਦਾਂ ਇਹ ਹਮਲਾਵਰ ਉਹ ਸੀਗੇ ਜਿਹੜੇ ਰਾਜ ਕਰਨ ਨਹੀਂ ਸੀ ਆਏ, ਇਹਨਾਂ ਦਾ ਸਿਰਫ ਕੰਮ ਸੀ ਇੱਥੇ ਲੁੱਟਣਾ, ਪਰ ਇਹਨਾਂ ਨੇ ਨੁਕਸਾਨ ਬਹੁਤ ਕੀਤਾ। ਜਿਵੇਂ ਪਹਿਲੇ ਜਿਹੜੇ ਹਮਲਾਵਰ ਸੀ, ਜਿਵੇਂ ਸਿਕੰਦਰ ਦਾ ਮੈਂ ਜ਼ਿਕਰ ਕੀਤਾ, ਪਾਰਸ਼ੀਅਨਾਂ ਦਾ ਜਾਂ ਯੂਨਾਨੀਆਂ ਦਾ, ਇਹ ਲੋਕ ਇੱਥੇ ਆਏ, ਪਰ ਇਹਨਾਂ ਨੇ ਸਾਡੀ ਸੱਭਿਅਤਾ ਜਾਂ ਸਾਡੀ ਜਿਹੜੀ ਇੱਥੋਂ ਦੀ ਸੰਸਕ੍ਰਿਤੀ ਸੀ ਉਹਨੂੰ ਨੁਕਸਾਨ ਨਹੀਂ ਪਹੁੰਚਾਇਆ।
ਜਿਵੇਂ ਮੁਹੰਮਦ ਗੌਰੀ ਦਾ ਸ਼ਾਇਦ ਜ਼ਿਕਰ ਮਿਲਦਾ ਕਿ ਜਦੋਂ ਉਹਨੇ ਹਮਲਾ ਕੀਤਾ ਸੀ ਨਾ, ਤੇ ਇੰਦਰਪ੍ਰਸਥ ਸ਼ਹਿਰ ਦੀਆਂ ਕੁਝ ਨਿਸ਼ਾਨੀਆਂ ਹਲੇ ਬਾਕੀ ਸੀ, ਤੇ ਉਹ ਹੈਰਾਨ ਰਹਿ ਗਿਆ ਸੀ ਦੇਖ ਕੇ ਕਿ ਐਡੀ ਤਰੱਕੀ ਵਾਲਾ ਕੋਈ ਦੇਸ਼ ਹੈਗਾ ਧਰਤੀ ਦੇ ਉੱਤੇ। ਤੇ ਇੰਦਰਪ੍ਰਸਥ ਕਿਹੜਾ ਸੀ? ਇੰਦਰਪ੍ਰਸਥ ਉਹ ਸੱਤਾਂ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਸੀ, ਜਿਹੜੇ ਸੱਤਾਂ ਸ਼ਹਿਰਾਂ ਨੂੰ ਮਿਲਾ ਕੇ ਅੱਜ ਦੀ ਇੱਕ ਦਿੱਲੀ ਬਣੀ ਹੋਈ ਆ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਜ਼ਿਕਰ ਕੀਤਾ ਸੀ ਨਾ ਕਿ ਦਿੱਲੀ ਸੱਤ ਸ਼ਹਿਰਾਂ ਨੂੰ ਮਿਲਾ ਕੇ ਬਣੀ ਹੋਈ ਆ। ਸੱਤ ਸ਼ਹਿਰ ਸੀਗੇ ਇੱਥੇ ਇੰਦਰਪ੍ਰਸਥ ਸਮੇਤ, ਜਿਨ੍ਹਾਂ ਨੂੰ ਮਿਲਾ ਕੇ ਇੱਕ ਸ਼ਹਿਰ ਜਿਹੜਾ ਅੱਜ ਹੈਗਾ ਭਾਰਤ ਦੀ ਰਾਜਧਾਨੀ ਦਿੱਲੀ। ਤੇ ਹੁਣ ਕਈਆਂ ਦੇ ਦਿਲ 'ਚ ਇਹ ਵੀ ਸਵਾਲ ਹੋਣੇ ਆ ਕਿ ਸਾਨੂੰ ਸਭ ਤੋਂ ਵੱਧ ਫਿਰ ਲੁੱਟਿਆ ਕਿਹਨੇ ਆ ਇਹਨਾਂ ਦੇ ਵਿੱਚੋਂ? ਅਸਲ ਦੇ ਵਿੱਚ ਸਾਨੂੰ ਇਹਨਾਂ ਹਮਲਾਵਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਲੁੱਟਣ ਵਾਲਾ ਕੋਈ ਨਹੀਂ ਸੀ, ਸਾਨੂੰ ਸਭ ਤੋਂ ਵੱਧ ਲੁੱਟਿਆ ਅੰਗਰੇਜ਼ਾਂ ਨੇ। ਤੇ ਉਹ ਕਿਹੜੀ ਕੈਟਾਗਰੀ ਦੇ ਵਿੱਚ ਆਉਂਦੇ ਸੀ ਤੇ ਉਹਨਾਂ ਨੇ ਕਿਵੇਂ ਸਾਨੂੰ ਲੁੱਟਿਆ ਤੇ ਕਿਉਂ ਤੇ ਕਿਸ ਤਰੀਕੇ ਨਾਲ, ਸਾਰੀ ਜਿਹੜੀ ਗੱਲਬਾਤ ਆ ਆਪਾਂ ਅਗਲੇ ਭਾਗ ਦੇ ਵਿੱਚ ਕਰਾਂਗੇ, ਕਿਉਂਕਿ ਇਹ ਲੜੀਵਾਰ ਤਿੰਨ ਚਾਰ ਭਾਗ ਦਾ ਹੋਊਗਾ। ਅੱਜ ਆਪਾਂ ਪਹਿਲੀ ਕੈਟਾਗਰੀ ਦੀ ਗੱਲ ਕੀਤੀ ਸੀ। ਇਹ ਉਹ ਕੈਟਾਗਰੀ ਸੀ ਜਿਹੜੇ ਇੱਥੇ ਰਾਜ ਕਰਨ ਨਹੀਂ ਸੀ ਆਈ, ਸਿਰਫ ਇੱਕ ਲੁੱਟਣ ਆਉਂਦੀ ਸੀ ਤੇ ਲੁੱਟ ਕੇ ਵਾਪਸ ਚਲੀ ਜਾਂਦੀ ਸੀ। ਉਸ ਤੋਂ ਬਾਅਦ ਰਾਜ ਕਰਨ ਵਾਲੀ ਜਿਹੜੀ ਕੈਟਾਗਰੀ ਆ, ਉਹ ਮੁਗਲਾਂ ਦੇ ਵਿੱਚ ਆਉਂਦੀ ਆ, ਬਾਬਰ ਟਾਈਮ। ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ, ਬਾਬਰ ਤੋਂ ਕਿਵੇਂ ਰਾਜ ਸ਼ੁਰੂ ਹੋਇਆ, ਫਿਰ ਬਾਬਰ ਤੋਂ ਅੱਗੇ ਹਮਾਯੂੰ ਹੋ ਗਿਆ, ਅਕਬਰ ਹੋ ਗਿਆ, ਜਹਾਂਗੀਰ ਹੋ ਗਿਆ, ਜਹਾਂਗੀਰ ਤੋਂ ਅੱਗੇ ਸ਼ਾਹਜਹਾਨ, ਸ਼ਾਹਜਹਾਨ ਤੋਂ ਅੱਗੇ ਔਰੰਗਜ਼ੇਬ, ਔਰੰਗਜ਼ੇਬ ਤੋਂ ਅੱਗੇ ਬਹਾਦਰ ਸ਼ਾਹ। ਇਹ ਸਾਰੇ ਲੜੀਵਾਰ ਆਪਾਂ ਜਿਹੜੀ ਗੱਲਬਾਤ ਕਰਾਂਗੇ। ਬਹਾਦਰ ਸ਼ਾਹ ਤੋਂ ਅੱਗੇ ਉਹਦਾ ਭਤੀਜਾ ਫਰੁੱਖਸੀਅਰ, ਫਰੁੱਖਸੀਅਰ ਤੋਂ ਬਾਅਦ ਜਿਹੜੀ ਚਲਦੀ ਚਲਦੀ ਗੱਦੀ ਜਹਾਂਦਾਰ ਸ਼ਾਹ, ਜਹਾਂਦਾਰ ਸ਼ਾਹ ਤੋਂ ਅੱਗੇ ਕਿਵੇਂ ਗਈ। ਤੇ ਜਿਹੜੀਆਂ ਇਹ ਸਾਰੀਆਂ ਗੱਲਾਂ ਨਾ, ਇਹ ਆਪਾਂ ਅਗਲੇ ਭਾਗ ਦੇ ਵਿੱਚ ਕਰਾਂਗੇ। ਸੋ ਇਸ ਲਈ ਮੈਂ ਦੁਬਾਰਾ ਫੇਰ ਕਹਿ ਰਿਹਾ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਉਹਨੂੰ ਲਾਈਕ ਤੇ ਸ਼ੇਅਰ ਵੀ ਕਰਿਓ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਪੰਜਾਬ ਹੀ ਵਾਰ-ਵਾਰ ਕਿਉਂ ਉੱਜੜਦਾ ਰਿਹਾ, ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਕਿਉਂ ਪੈਂਦੀਆਂ ਰਹੀਆਂ। ਇਹਦੇ ਪਿੱਛੇ ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਦਰਾਏ ਖੈਬਰ ਉਹ ਪੰਜਾਬ ਦੇ ਮੂਹਰੇ ਸੀ ਤੇ ਸਭ ਤੋਂ ਪਹਿਲਾਂ ਪੰਜਾਬ ਹੀ ਮੂਹਰੇ ਆਉਂਦਾ ਸੀ ਤੇ ਪੰਜਾਬ ਹੀ ਲਤਾੜਿਆ ਜਾਂਦਾ ਰਿਹਾ ਹਮੇਸ਼ਾ। ਸੋ ਬਾਕੀ ਗੱਲਾਂ ਬਾਤਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।